ਪੰਜਾਬ ਯੂਨੀਵਰਸਿਟੀ ਦਾ ਬਦਲਿਆ ਇਤਿਹਾਸ, ਪਹਿਲੀ ਵਾਰ ਆਜ਼ਾਦ ਉਮੀਦਵਾਰ ਬਣਿਆ ਪ੍ਰਧਾਨ, ਅਨੁਰਾਗ ਦਲਾਲ ਦੇ ਸਿਰ ਸਜਿਆ ਤਾਜ। 303 ਵੋਟਾਂ ਨਾਲ ਪ੍ਰਿੰਸ ਨੂੰ ਹਰਾ ਕੇ ਅਨੁਰਾਗ ਨੇ ਬਣਾਇਆ ਇਤਿਹਾਸ, ਹਾਸਿਲ ਕੀਤੀਆਂ 3433 ਵੋਟਾਂ। ਪੰਜਾਬ ਯੂਨੀਵਰਸਿਟੀ ਵਿਦਿਆਰਥੀ ਕੌਂਸਲ ਚੋਣਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਕਿਸੇ ਆਜ਼ਾਦ ਉਮੀਦਵਾਰ ਨੇ ਪ੍ਰਧਾਨ ਦੇ ਅਹੁਦੇ ਤੇ ਜਿੱਤ ਹਾਸਲ ਕੀਤੀ ਹੈ। ਆਜ਼ਾਦ ਉਮੀਦਵਾਰ ਅਨੁਰਾਗ ਦਲਾਲ ਪੀਯੂ ਦੇ ਨਵੇਂ ਮੁਖੀ ਬਣ ਗਏ ਹਨ। ਚੋਣਾਂ ਤੋਂ ਕੁਝ ਦਿਨ ਪਹਿਲਾਂ ਅਨੁਰਾਗ ਦਲਾਲ ਨੇ ਐਨਐਸਯੂਆਈ ਤੋਂ ਬਗਾਵਤ ਕੀਤੀ ਅਤੇ ਵਿਦਿਆਰਥੀ ਕੌਂਸਲ ਚੋਣਾਂ ਲਈ ਆਜ਼ਾਦ ਉਮੀਦਵਾਰ ਵਜੋਂ ਖੜ੍ਹੇ ਹੋਏ ਅਤੇ 3433 ਵੋਟਾਂ ਹਾਸਲ ਕਰਕੇ ਉਹਨਾਂ ਨੇ ਸੀਵਾਈਐਸਐਸ ਤੋਂ ਆਪਣੇ ਵਿਰੋਧੀ ਪ੍ਰਿੰਸ ਚੌਧਰੀ ਨੂੰ 303 ਵੋਟਾਂ ਦੇ ਫਰਕ ਨਾਲ ਹਰਾਇਆ। ਏਬੀਵੀਪੀ ਦੀ ਅਰਪਿਤਾ ਗਰਗ ਪ੍ਰਧਾਨ ਦੇ ਅਹੁਦੇ ਲਈ ਤੀਜੇ ਨੰਬਰ ਤੇ ਰਹੀ, ਉਹਨਾਂ ਨੂੰ 1114 ਵੋਟਾਂ ਮਿਲੀਆਂ। ਅਨੁਰਾਗ ਨੇ ਐਸਓਪੀਯੂ ਅਤੇ ਐਚਆਈਐਮਐਸਯੂ ਸੰਗਠਨਾਂ ਨਾਲ ਗੱਠਜੋੜ ਕਰਕੇ ਇਹ ਚੋਣ ਜਿੱਤੀ ਹੈ। ਇਸ ਦੇ ਨਾਲ ਹੀ ਇਸ ਵਾਰ ਵਿਦਿਆਰਥੀ ਪ੍ਰੀਸ਼ਦ ਦੀਆਂ ਚੋਣਾਂ ਵਿੱਚ ਬਿਨਾਂ ਸਿਆਸੀ ਹਮਾਇਤ ਤੋਂ ਖੜ੍ਹੇ ਵਿਦਿਆਰਥੀਆਂ ਨੂੰ ਵੱਡੀ ਜਿੱਤ ਮਿਲੀ ਹੈ। ਨਤੀਜਿਆਂ ਤੋਂ ਬਾਅਦ ਨੌਜਵਾਨਾਂ ਨੇ ਜੇਤੂਆਂ ਨੂੰ ਮੋਢਿਆਂ ਤੇ ਚੁੱਕ ਕੇ ਜਿੱਤ ਦੇ ਨਾਅਰੇ ਲਾਏ। ਵਿਦਿਆਰਥੀਆਂ ਨੇ ਢੋਲ ਦੀ ਧੁਨ ਨਾਲ ਜਸ਼ਨ ਮਨਾਇਆ। ਦਲਾਲ ਨੂੰ ਐਨਐਸਯੂਆਈ ਵੱਲੋਂ ਪ੍ਰਧਾਨ ਦੇ ਅਹੁਦੇ ਲਈ ਟਿਕਟ ਨਹੀਂ ਦਿੱਤੀ ਗਈ। ਇਸ ਦੇ ਨਾਲ ਹੀ ਏਬੀਵੀਪੀ ਅਤੇ ਸੀਵਾਈਐਸਐਸ ਵੀ ਸਦਮੇ ਵਿੱਚ ਹਨ, ਜੋ ਆਪਣੀ ਸਾਰੀ ਤਾਕਤ ਚੋਣ ਪ੍ਰਚਾਰ ਵਿੱਚ ਲਾਉਣ ਦੇ ਬਾਵਜੂਦ ਕੈਂਪਸ ਵਿੱਚ ਜਿੱਤ ਦਾ ਝੰਡਾ ਨਹੀਂ ਲਹਿਰਾ ਸਕੇ। ਪਿਛਲੇ ਸਾਲ ਐਨਐਸਯੂਆਈ ਦੇ ਜਤਿੰਦਰ ਸਿੰਘ ਨੇ ਪੀਯੂ ਪ੍ਰਧਾਨ ਦਾ ਅਹੁਦਾ ਜਿੱਤਿਆ ਸੀ, ਜਦੋਂ ਕਿ ਮੀਤ ਪ੍ਰਧਾਨ ਦੇ ਅਹੁਦੇ ਤੇ ਐਨਐਸਯੂਆਈ ਦੇ ਉਮੀਦਵਾਰ ਅਰਚਿਤ ਗਰਗ 3631 ਵੋਟਾਂ ਲੈ ਕੇ ਜੇਤੂ ਰਹੇ ਹਨ। ਕਰਨਦੀਪ ਸਿੰਘ ਨੂੰ ਆਪਣੇ ਵਿਰੋਧੀ ਸਾਥ ਤੋਂ 2596 ਵੋਟਾਂ ਮਿਲੀਆਂ। ਸਕੱਤਰ ਦੇ ਅਹੁਦੇ ਲਈ ਜਨਨਾਇਕ ਜਨਤਾ ਪਾਰਟੀ ਦੇ ਵਿਦਿਆਰਥੀ ਵਿੰਗ ਇਨਸੋ ਦੇ ਵਿਨੀਤ ਯਾਦਵ ਜੇਤੂ ਰਹੇ। ਪਿਛਲੀ ਵਾਰ ਵੀ ਇਨਸੋ ਦੇ ਉਮੀਦਵਾਰ ਦੀਪਕ ਗੋਇਤ ਨੇ ਸਕੱਤਰ ਦੇ ਅਹੁਦੇ ਤੇ ਜਿੱਤ ਹਾਸਲ ਕੀਤੀ ਸੀ। ਸੰਯੁਕਤ ਸਕੱਤਰ ਦੇ ਅਹੁਦੇ ਤੇ ਏਬੀਵੀਪੀ ਦੇ ਜਸਵਿੰਦਰ ਰਾਣਾ 3489 ਵੋਟਾਂ ਲੈ ਕੇ ਜੇਤੂ ਰਹੇ। ਐਨਐਸਯੂਆਈ ਅਤੇ ਏਬੀਵੀਪੀ ਨੇ ਚੋਣਾਂ ਵਿੱਚ ਪੂਰਾ ਪੈਨਲ ਖੜ੍ਹਾ ਕੀਤਾ ਸੀ, ਜਿਸ ਵਿੱਚ ਦੋਵਾਂ ਨੂੰ ਇੱਕ ਇੱਕ ਅਹੁਦਾ ਮਿਲਿਆ ਸੀ। ਅਨੁਰਾਗ ਗਿਣਤੀ ਦੇ ਸ਼ੁਰੂ ਤੋਂ ਹੀ ਅੱਗੇ ਰਹੇ। ਹਾਲਾਂਕਿ ਪ੍ਰਿੰਸ ਅਤੇ ਅਨੁਰਾਗ ਵਿਚਕਾਰ ਕਰੀਬੀ ਮੁਕਾਬਲਾ ਸੀ। ਏਬੀਵੀਪੀ ਦੀ ਅਰਪਿਤਾ ਪੀਯੂ ਦੀ ਪ੍ਰਧਾਨਗੀ ਦੀ ਦੌੜ ਵਿੱਚ ਤੀਜੇ ਸਥਾਨ ਤੇ ਰਹੀ। ਪ੍ਰਧਾਨ ਦੇ ਅਹੁਦੇ ਲਈ ਐਨਐਸਯੂਆਈ ਤੋਂ ਖੜ੍ਹੇ ਰਾਹੁਲ ਨੈਨ ਨੂੰ ਕੁੱਲ 501 ਵੋਟਾਂ ਮਿਲੀਆਂ। ਗੱਠਜੋੜ ਦੇ ਬਲਬੂਤੇ ਚੋਣ ਲੜ ਰਹੀ ਸੀਵਾਈਐਸਐਸ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਸੀ, ਜਿਸ ਨੇ ਪ੍ਰਧਾਨ ਦੇ ਅਹੁਦੇ ਲਈ ਕੇਵਲ ਪ੍ਰਿੰਸ ਚੌਧਰੀ ਨੂੰ ਮੈਦਾਨ ਵਿੱਚ ਉਤਾਰਿਆ ਸੀ।
ਪ੍ਰਿੰਸ ਨੂੰ 3130 ਵੋਟਾਂ ਮਿਲੀਆਂ। CYSS, ਉਸੋ, ਇਨਸੋ ਅਤੇ HPSU ਨੇ ਪੈਨਲ ਨੂੰ ਪੂਰਾ ਕਰਨ ਲਈ ਗੱਠਜੋੜ ਬਣਾਇਆ, ਜੋ ਚੋਣਾਂ ਜਿੱਤਣ ਵਿੱਚ ਸਫਲ ਨਹੀਂ ਹੋ ਸਕਿਆ। ਪ੍ਰਧਾਨ ਦਾ ਅਹੁਦਾ ਜਿੱਤਣ ਤੋਂ ਬਾਅਦ ਪੀਯੂ ਵਿਦਿਆਰਥੀ ਪ੍ਰੀਸ਼ਦ ਦੇ ਪ੍ਰਧਾਨ ਅਨੁਰਾਗ ਦਲਾਲ ਨੇ ਕਿਹਾ ਕਿ ਇਸ ਵਾਰ ਪੀਯੂ ਦੇ ਵਿਦਿਆਰਥੀਆਂ ਨੇ ਵਿਦਿਆਰਥੀ ਰਾਜਨੀਤੀ ਨੂੰ ਅੱਗੇ ਵਧਾਇਆ ਹੈ ਅਤੇ ਯੂਨੀਵਰਸਿਟੀ ਵਿੱਚ ਬਾਹਰੋਂ ਆਏ ਵਿਧਾਇਕਾਂ ਅਤੇ ਆਗੂਆਂ ਦੀ ਦਖਲਅੰਦਾਜ਼ੀ ਬੰਦ ਕੀਤੀ ਹੈ। ਇਸ ਵਾਰ ਮੁਕਾਬਲਾ ਵਿਦਿਆਰਥੀਆਂ ਅਤੇ ਸਰਕਾਰ ਵਿਚਕਾਰ ਸੀ। ਵਿਦਿਆਰਥੀਆਂ ਨੇ ਸਿਫਾਰਿਸ਼ ਕੀਤੀ ਟਿਕਟ ਤੋਂ ਉਮੀਦਵਾਰ ਨਹੀਂ ਸਗੋਂ ਵਿਦਿਆਰਥੀ ਨੂੰ ਚੁਣਿਆ। ਕੈਂਪਸ ਵਿੱਚ ਵਿਦਿਆਰਥਣਾਂ ਨਾਲ ਛੇੜਛਾੜ ਨੂੰ ਰੋਕਣ ਲਈ CCTV ਕੈਮਰੇ ਲਗਾਉਣਗੇ ਅਤੇ ਵਿਦਿਆਰਥੀ ਜੋ ਵੀ ਮੁੱਦੇ ਉਠਾਉਣਗੇ, ਉਸ ਤੇ ਕੰਮ ਕਰਨਗੇ। ਇਹ ਮੇਰੀ ਜਿੱਤ ਨਹੀਂ ਸਗੋਂ ਵਿਦਿਆਰਥੀਆਂ ਦੀ ਜਿੱਤ ਹੈ।